ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ PSTET ਪ੍ਰੀਖਿਆ ਦੀ ਹੀ ਗੱਲ ਕਰਾਂਗੇ। ਕੱਲ ਸੀ 1 ਦਸੰਬਰ 2024 ਐਂਡ ਕੱਲ ਵਾਲੇ ਦਿਨ ਹੀ PSTET ਦੀ ਜਿਹੜੀ ਪ੍ਰੀਖਿਆ ਸੀਗੀ ਜੀ, ਉਹ ਕੰਡਕਟ ਕਰਵਾਈ ਗਈ ਸੀ, ਪੇਪਰ 1 ਅਤੇ ਪੇਪਰ 2। ਪੇਪਰ 1 ਮਾਰਨਿੰਗ ਸ਼ਿਫਟ ਦੇ ਵਿੱਚ ਤੇ ਜਿਹੜਾ ਪੇਪਰ 2 ਸੀ ਈਵਨਿੰਗ ਸ਼ਿਫਟ ਦੇ ਵਿੱਚ। ਸੋ ਅੱਜ 4-5 ਜਿਹੜੇ ਪ੍ਰਸ਼ਨ ਨੇ ਜੀ, ਜਿਹੜੇ ਕਿ ਤੁਹਾਡੇ ਦੁਆਰਾ ਜ਼ਿਆਦਾ ਪੁੱਛੇ ਗਏ ਆ, ਉਹਦੀ ਹੀ ਗੱਲ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਟੀਚਿੰਗ ਐਗਜ਼ਾਮਸ ਤੋਂ ਰਿਲੇਟਡ ਜਾਂ ਫਿਰ ਕੋਈ ਹੋਰ ਸਰਕਾਰ ਵੱਲੋਂ ਅਪਡੇਟ ਜਾਰੀ ਕੀਤੀ ਜਾਂਦੀ ਹੈ, ਉਹਦੇ ਰਿਗਾਰਡਿੰਗ ਜਿਹੜੀ ਸਾਰੀ ਜਾਣਕਾਰੀ ਹੈਗੀ ਹੈ ਜੀ, ਆਪਣੇ ਇਸ ਚੈਨਲ ਤੇ ਪ੍ਰੋਵਾਈਡ ਕੀਤੀ ਜਾਂਦੀ ਹੈ ਫ੍ਰੀ ਆਫ ਕਾਸਟ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਪਹਿਲਾ ਜਿਹੜਾ ਪ੍ਰਸ਼ਨ ਹੈਗਾ ਜੀ ਕਿ PSTET ਦਾ ਜਿਹੜਾ ਡਿਫਿਕਲਟੀ ਲੈਵਲ ਸੀ, ਉਹ ਕਿਹੋ ਜਿਹਾ ਸੀਗਾ। ਦੂਜਾ ਪ੍ਰਸ਼ਨ ਹੈਗਾ, ਆਨਸਰ ਕੀ ਕਦੋਂ ਤੱਕ ਜਾਰੀ ਹੋ ਸਕਦੀ ਹੈ, ਜਿਹੜਾ ਇਹਦਾ ਨਤੀਜਾ ਹੈਗਾ ਆ, ਉਹ ਕਦੋਂ ਤੱਕ ਜਾਰੀ ਹੋ ਸਕਦਾ ਆ। ਵੈਸੇ ਤੁਸੀਂ ਸਾਰਿਆਂ ਨੇ ਅਨਆਫੀਸ਼ੀਅਲ ਆਨਸਰ ਕੀ ਤੋਂ ਜਿੱਥੋਂ ਵੀ ਤੁਸੀਂ ਤਿਆਰੀ ਕੀਤੀ ਹੈ, ਜਿਹੜੀਆਂ ਵੀ ਤੁਹਾਡੀਆਂ ਅਕੈਡਮੀਜ਼ ਨੇ, ਉਹਨਾਂ ਨੇ ਅਨਆਫੀਸ਼ੀਅਲ ਆਨਸਰ ਕੀ ਜ਼ਰੂਰ ਬਣਾਈ ਹੋਊਗੀ, ਜਿਹਦੇ ਵਿੱਚ ਉਹਨਾਂ ਨੇ ਵੀ 4-5 ਜਿਹੜੇ ਪ੍ਰਸ਼ਨ ਨੇ ਜੀ, ਡਾਊਟ ਵਿੱਚ ਜ਼ਰੂਰ ਰੱਖੇ ਹੋਣਗੇ। ਸੁਭਾਵਿਕ ਜਿਹੀ ਗੱਲ ਹੈ, ਜਿਹੜਾ ਜਵਾਬ PSTET ਨੇ ਆਪਦੀ ਆਨਸਰ ਕੀ ਥਰੂ ਦੇਣਾ ਆ, ਉਹਦੇ ਵਿੱਚ 4-5 ਜਿਹੜੇ ਪ੍ਰਸ਼ਨ ਨੇ ਜੀ, ਉਹਦੇ ਵਿੱਚ ਆਪਾਂ ਪਲੱਸ ਮਾਈਨਸ ਕਰਕੇ ਚੱਲਾਂਗੇ। ਤੇ ਉਸ ਤੋਂ ਬਾਅਦ ਕੱਟ ਆਫ ਬਾਰੇ ਤਾਂ ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਆ, ਬਟ ਫਿਰ ਵੀ ਮੈਂ ਇਸ ਵੀਡੀਓ ਦੇ ਵਿੱਚ ਕੱਟ ਆਫ ਬਾਰੇ ਵੀ ਮੈਂਸ਼ਨ ਕਰੂੰਗਾ ਕਿ ਪਾਸਿੰਗ ਮਾਰਕਸ ਕਿੰਨੇ ਹੁੰਦੇ ਆ category wise, and grace marks ਦੀ ਗੱਲ ਕਰਾਂਗੇ ਜੇਕਰ ਮਿਲਦੇ ਵੀ ਹੈ। ਵੈਸੇ ਤਾਂ ਚਲੋ ਮੈਂ ਪੇਪਰ ਦੇਖਿਆ ਹੋਇਆ, ਡਿਫਿਕਲਟੀ ਲੈਵਲ ਵੀ ਦੇਖਿਆ ਮੈਂ, ਤੇ ਜੇਕਰ ਕੋਈ ਪ੍ਰਸ਼ਨ ਗਲਤ ਹੈਗਾ ਤੇ ਗ੍ਰੇਸ ਮਾਰਕਸ ਤੁਹਾਨੂੰ ਹੱਦ ਕਿੰਨੇ ਕੁ ਦਿੱਤੇ ਜਾ ਸਕਦੇ ਆ, ਇਹਦੀ ਗੱਲ ਕਰਾਂਗੇ। ਤੇ ਸੇਫ ਜ਼ੋਨ ਦੇ ਵਿੱਚ ਕੌਣ ਹੈਗਾ ਆ, ਜੇਕਰ ਕਿਸੇ ਦੇ 92, 93, 94, 95 ਨੰਬਰ ਬਣ ਰਹੇ ਆ ਜਾਂ ਫਿਰ ਕਿਸੇ ਦੇ 90 ਨੰਬਰ ਵੀ ਬਣ ਰਹੇ ਆ, ਤੇ ਕੀ ਉਹ ਆਪਦੇ ਆਪ ਨੂੰ ਸੇਫ ਸਮਝ ਸਕਦਾ ਆ? ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਆਪਾਂ ਡਿਸਕਸ਼ਨ ਕਰਾਂਗੇ। ਪਹਿਲਾ ਜਿਹੜਾ ਪ੍ਰਸ਼ਨ ਹੈਗਾ ਜੀ ਕਿ PSTET ਦਾ ਜਿਹੜਾ ਪੇਪਰ ਸੀਗਾ, ਇਹਦਾ ਡਿਫਿਕਲਟੀ ਲੈਵਲ ਕੀ ਸੀ? ਡਿਫਿਕਲਟੀ ਲੈਵਲ ਵੇਖੋ, ਮੈਂ ਤਾਂ ਜ਼ਿਆਦਾ ਸੈਕਸ਼ਨ ਤਾਂ ਨਹੀਂ ਦੇਖੇ, ਬਟ ਮੈਂ CDP ਦਾ ਸੈਕਸ਼ਨ ਦੇਖਿਆ, ਪੰਜਾਬੀ ਦਾ ਦੇਖਿਆ, ਇੰਗਲਿਸ਼ ਦਾ ਦੇਖਿਆ ਆ, SST ਤੇ EVS ਵਾਲਾ ਜਿਹੜਾ ਸੈਕਸ਼ਨ ਸੀਗਾ ਜੀ, ਤੇ ਮੈਥ ਦਾ ਵੀ ਕੁਝ ਹੱਦ ਤੱਕ ਦੇਖਿਆ ਸੀ। ਸਾਇੰਸ ਦਾ ਮੈਂ ਇੰਨਾ ਇੰਨਾ ਧਿਆਨ ਨਹੀਂ ਦਿੱਤਾ, ਪਰ ਸਾਰਿਆਂ ਦਾ ਜਿਹੜਾ ਲੈਵਲ ਸੀਗਾ ਜੀ, ਉਹ ਮੈਨੂੰ ਠੀਕ ਠਾਕ ਲੱਗਿਆ। ਇੰਨਾ ਪੇਪਰ ਤੁਹਾਡਾ ਔਖਾ ਹੈ ਨਹੀਂ ਸੀ। ਜੇ ਕਿਸੇ ਨੇ ਲਾਸਟ ਵਾਲੇ 5-10 ਦਿਨ ਜਾਂ ਫਿਰ 15 ਦਿਨ ਵੀ ਠੀਕ ਠਾਕ ਤਰੀਕੇ ਨਾਲ ਤਿਆਰੀ ਕੀਤੀ ਹੋਊਗੀ, ਤਾਂ ਮੈਂ ਸਮਝਦਾ ਕਿ ਉਹ ਜਿਹੜਾ ਪੇਪਰ ਸੀਗਾ ਜੀ, ਜਿਹੜਾ PSTET ਦਾ ਪੇਪਰ ਹੈ, ਭਾਵੇਂ 1 ਹੋਵੇ ਭਾਵੇਂ 2 ਹੋਵੇ, ਕਲੀਅਰ ਕੀਤਾ ਜਾ ਸਕਦਾ ਸੀ ਆਰਾਮ ਨਾਲ। ਕੋਈ ਵੀ ਜਿਹੜਾ ਸੈਕਸ਼ਨ ਸੀਗਾ ਜੀ, ਮਤਲਬ ਸਾਰੇ ਜਿਹੜੇ ਸੈਕਸ਼ਨ ਸੀਗੇ ਨਾ, ਜਿਵੇਂ ਕਿ 4-5 ਸੈਕਸ਼ਨ ਵੇਖਣ ਨੂੰ ਮਿਲਦੇ ਆ, ਜਿਵੇਂ EVS, math, CDP, Punjabi ਅਤੇ ਅੰਗਰੇਜ਼ੀ, ਸਾਰੇ ਸੈਕਸ਼ਨਾਂ ਦੇ ਵਿੱਚ ਲਗਭਗ ਲਗਭਗ 20 ਪਲੱਸ ਜਿਹੜੇ ਨੰਬਰ ਸੀਗੇ ਜੀ, ਉਹ ਲਏ ਜਾ ਸਕਦੇ ਸੀ। ਬਾਕੀ ਆਪਣੇ ਚੈਨਲ ਤੇ ਵੀ ਕਾਫੀ ਤਿਆਰੀ ਕਰਵਾਈ ਗਈ ਸੀਗੀ ਜਾਂ ਫਿਰ ਗਾਈਡੈਂਸ ਜਿਹੜੀ ਦਿੱਤੀ ਗਈ ਸੀਗੀ ਤੇ ਮੈਨੂੰ ਲੱਗਦਾ ਵੀ ਕੁਝ ਕੁਝ ਜਿਹੜੇ ਪ੍ਰਸ਼ਨ ਸੀਗੇ ਜੀ ਉੱਥੋਂ ਵੀ ਬਣੇ ਆ। ਵੈਸੇ ਆਬਵੀਅਸ ਜਿਹੀ ਗੱਲ ਆ, ਜੇਕਰ ਆਪਾਂ ਟੌਪਿਕ ਨੂੰ ਸਮਝਾਂਗੇ, ਜਿਹੜਾ ਟੌਪਿਕ ਆਪਾਂ ਸਿਲੇਬਸ ਵਿੱਚ ਹੈਗਾ ਆ ਉਹ ਪੜਾਂਗੇ ਤੇ ਉਹਦੇ ਵਿੱਚੋਂ ਪ੍ਰਸ਼ਨ ਆਉਣੇ ਲਾਜ਼ਮੀ ਹੈਗੇ ਆ। ਸੋ ਇਹਦੇ ਵਿੱਚ ਮੈਂ ਇਹ ਤਾਂ ਕਹੂੰਗਾ ਨਹੀਂ ਕਿ ਕਿੰਨੇ ਕੁ ਪ੍ਰਸ਼ਨ ਆਪਣੇ ਇੱਥੋਂ ਬਣੇ ਸੀਗੇ ਜਾਂ ਫਿਰ ਨਹੀਂ ਬਣੇ ਸੀ। ਉਹ ਆਪਦੀ ਤੁਹਾਡੀ ਤਿਆਰੀ ਸੀਗੀ, ਤੁਹਾਡੀ ਮਿਹਨਤ ਸੀਗੀ। ਜਿਵੇਂ ਤੁਸੀਂ ਮਿਹਨਤ ਕੀਤੀ, ਉਸ ਅਕੋਰਡਿੰਗ ਜਿਹੜਾ ਪੇਪਰ ਸੀਗਾ ਜੀ ਉਹ ਤੁਹਾਨੂੰ ਦੇਖਣ ਨੂੰ ਮਿਲਿਆ ਤੇ ਉਸ ਅਕੋਰਡਿੰਗ ਤੁਸੀਂ ਅਟੈਂਪਟ ਵੀ ਕੀਤਾ। ਕੁਝ ਕੁਝ ਜਿਹੜਾ ਪੇਪਰ ਸੀਗਾ ਜੀ ਉਹ ਥੋੜਾ ਔਖਾ ਵੇਖਣ ਨੂੰ ਵੀ ਮਿਲਿਆ ਸੀ। ਜੇਕਰ ਸਾਰਾ ਹੀ ਸੌਖਾ ਹੋਊਗਾ ਤੇ ਉਹ ਮਤਲਬ ਕਿ ਉਹ ਪਹਿਲਾਂ ਹੀ ਡਿਸਾਈਡਡ ਹੁੰਦਾ ਆ ਕਿ ਇੰਨਾ ਜਿਹੜਾ ਪੇਪਰ ਹੋਊਗਾ ਉਹ ਔਖਾ ਹੋਣਾ ਆ, ਜਿਹੜਾ ਇੰਨਾ ਜਿਹੜਾ ਸੈਕਸ਼ਨ ਦਾ ਪੇਪਰ ਹੋਊਗਾ, ਜਿਵੇਂ 20% ਹੋਊਗਾ ਉਹ ਮੋਡਰੇਟ ਲੈਵਲ ਦਾ ਹੋਣਾ ਆ, ਉਹਦੇ ਵਿੱਚੋਂ 10 ਜਾਂ 15% ਜਿਹੜਾ ਹੋਊਗਾ ਉਹ ਡਿਫਿਕਲਟ ਹੋਊਗਾ। ਸੋ ਇਸ ਤਰ੍ਹਾਂ ਉਹ ਪਹਿਲਾਂ ਹੀ ਡਿਸਾਈਡਡ ਹੁੰਦਾ ਆ। ਸੋ ਇਹ ਗੱਲ ਸੀਗੀ ਕਿ ਪੇਪਰ ਦਾ ਜਿਹੜਾ ਲੈਵਲ ਸੀਗਾ ਜੀ ਉਹ ਡਿਫਿਕਲਟੀ ਲੈਵਲ ਠੀਕ ਠਾਕ ਸੀ, ਕੋਈ ਇੰਨਾ ਔਖਾ ਪੇਪਰ ਹੈ ਨਹੀਂ ਸੀ। ਜੇ ਕੋਈ ਚਾਹੁੰਦਾ ਪਰਸਨ ਤੇ ਆਰਾਮ ਨਾਲ ਮਤਲਬ ਪੇਪਰ ਪਾਸ ਕਰ ਸਕਦਾ ਸੀਗਾ, ਜੇਕਰ ਸਮਝ ਸਮਝ ਕੇ ਪੇਪਰ ਕਰਦਾ ਆਪਦਾ। ਹੁਣ ਗੱਲ ਕਰ ਲੈਂਦੇ ਆ ਆਨਸਰ ਕੀ ਜਿਹੜੀ ਹੈਗੀ ਆ ਕਦੋਂ ਤੱਕ ਜਾਰੀ ਕੀਤੀ ਜਾ ਸਕਦੀ ਹੈ। ਵੈਸੇ ਤਾਂ ਚਲੋ ਮੇਰਾ ਇੱਕ ਤਰ੍ਹਾਂ ਦਾ ਗੈਸ ਵਰਕ ਹੀ ਆ, ਤੁੱਕਾ ਹੀ ਆ। ਤੇ ਜਿਵੇਂ ਕਿ ਆਪਾਂ ਨਤੀਜੇ ਦੀ ਜੇਕਰ ਮੈਂ ਗੱਲ ਕਰਾਂ, ਜਿਵੇਂ ਕਿ ਉਹਨਾਂ ਨੇ ਆਫੀਸ਼ੀਅਲ ਵੈਬਸਾਈਟ ਤੇ ਲਿਖਿਆ ਹੋਇਆ ਕਿ ਜਿਹੜਾ ਨਤੀਜਾ ਹੈਗਾ ਜੀ ਹੋ ਸਕਦਾ 1 ਜਨਵਰੀ 2025 ਦੇ ਵਿੱਚ ਜਾਰੀ ਕਰ ਦਿੱਤਾ ਜਾਵੇ, ਬਟ ਕੋਈ ਜ਼ਰੂਰੀ ਨਹੀਂ ਹੈ, ਪਹਿਲਾਂ ਵੀ ਜਾਰੀ ਕੀਤਾ ਜਾ ਸਕਦਾ ਆ, ਕਿਉਂਕਿ ਉਹਨਾਂ ਨੇ ਉੱਥੇ ਲਿਖਿਆ ਵੀ ਹੋਇਆ ਕਿ ਜਿਹੜੀਆਂ ਡੇਟਸ ਹੁੰਦੀਆਂ ਨੇ ਚੇਂਜ ਹੋ ਸਕਦੀਆਂ ਨੇ। ਤੇ ਜੇਕਰ ਆਨਸਰ ਕੀ ਦੀ ਗੱਲ ਕਰੀਏ, ਜਿਹੜੀ ਇਹਨਾਂ ਦੀ ਉੱਤਰ ਕੁੰਜੀ ਹੈਗੀ ਆ, ਤੇ ਮੈਨੂੰ ਲੱਗਦਾ ਹਫਤੇ 2 ਹਫਤੇ ਦੇ ਵਿੱਚ ਹਨਾ, ਮੈਕਸਿਮਮ 15 ਦਿਨ ਹੀ ਲੈ ਕੇ ਚੱਲਾਂਗੇ, ਜਾਂ ਫਿਰ ਹਫਤੇ ਦੇ ਵਿੱਚ ਜਾਂ ਫਿਰ 2 ਹਫ਼ਤਿਆਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਵੱਲੋਂ ਜਿਹੜੀ ਆਨਸਰ ਕੀ ਹੈਗੀ ਆ, ਹੋ ਸਕਦਾ ਇਸ ਤੋਂ ਪਹਿਲਾਂ ਵੀ ਜਾਰੀ ਹੋ ਜਾਵੇ। ਮੈਨੂੰ ਫਿਲਹਾਲ ਇਹਦੇ ਰਿਗਾਰਡਿੰਗ ਕੋਈ ਪ੍ਰੋਪਰ ਜਾਣਕਾਰੀ ਹੈ ਨਹੀਂ, ਬਟ ਮੈਂ ਅੰਦਾਜ਼ੇ ਦੇ ਨਾਲ ਹੀ ਦੱਸ ਰਿਹਾ ਕਿ 5-10 ਦਿਨਾਂ ਤੱਕ ਇਹਦੀ ਜਿਹੜੀ ਆਨਸਰ ਕੀ ਹੈਗੀ ਹੈ ਜੀ, ਜਾਂ ਫਿਰ ਹਫਤੇ 2 ਹਫਤੇ ਤੱਕ ਉਹ ਜਾਰੀ ਹੋ ਜਾਣੀ ਆ। ਬਾਕੀ ਕੋਈ ਵੀ ਅਪਡੇਟ ਆਊਗੀ ਉਸ ਰਿਗਾਰਡਿੰਗ ਆਪਣੇ ਚੈਨਲ ਤੇ ਆਪਾਂ ਦੱਸ ਹੀ ਦਵਾਂਗੇ। ਤੇ ਕੱਟ ਆਫ ਮਾਰਕਸ ਦੀ ਜੇਕਰ ਮੈਂ ਗੱਲ ਕਰਾਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੇ ਹੁੰਦੇ ਆ ਜਨਰਲ ਕੈਟਾਗਰੀ ਦੇ ਸਟੂਡੈਂਟ, ਉਹਨਾਂ ਦੀ ਜਿਹੜੀ ਕੱਟ ਆਫ ਹੁੰਦੀ ਆ ਉਹ ਹੁੰਦੀ ਆ ਜੀ 60% 150 ਦਾ, ਤੇ ਉਹ ਬਣ ਜਾਂਦੇ ਆ ਜੀ ਲਗਭਗ 90 ਨੰਬਰ, 90 ਨੰਬਰ ਬਣ ਜਾਂਦੇ ਆ ਜੀ। ਤੇ ਜਿਹੜੇ ਹੁੰਦੇ ਆ ਕੈਟਾਗਰੀ ਵਾਲੇ ਸਟੂਡੈਂਟ, ਜਿਵੇਂ ਕਿ BC ਜਾਂ ਫਿਰ SC ਜਾਂ ਫਿਰ ST, ਇਹਨਾਂ ਦੇ ਜਿਹੜੇ ਮਾਰਕਸ ਹੁੰਦੇ ਨੇ ਜੀ ਉਹ ਹੁੰਦੇ ਆ ਜੀ 82। ਜੇਕਰ ਤੁਸੀਂ 82 ਨੰਬਰ ਵੀ ਲੈ ਲਏ ਆ ਜਾਂ ਫਿਰ ਤੁਹਾਡੇ ਆ ਰਹੇ ਆ, ਮਤਲਬ ਮੰਨ ਕੇ ਚੱਲੋ ਵੀ ਇੰਨੇ ਕੁ ਜੇਕਰ ਤੁਹਾਡੇ ਨੰਬਰ ਬਣ ਜਾਂਦੇ ਆ ਤੇ ਤੁਹਾਡਾ ਜਿਹੜਾ pstet ਦਾ ਪੇਪਰ ਹੈਗਾ ਜੀ ਉਹ ਕਲੀਅਰ ਮੰਨਿਆ ਜਾਊਗਾ। ਤੇ ਗ੍ਰੇਸ ਮਾਰਕਸ ਦੀ ਗੱਲ ਕਰੀਏ, ਜੇਕਰ ਕੋਈ ਕੁਐਸਚਨ ਗਲਤ ਹੈਗਾ ਆ ਵੀ ਹੱਦ ਇਹਨਾਂ ਵੱਲੋਂ ਡਿਪਾਰਟਮੈਂਟ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਹਨਾਂ ਵੱਲੋਂ ਹੱਦ 2 ਤੋਂ ਲੈ ਕੇ 3 ਨੰਬਰ ਗ੍ਰੇਸ ਦੇ ਮਾਰਕਸ ਦਿੱਤੇ ਜਾ ਸਕਦੇ ਆ। 2 ਮੈਂ ਮੈਕਸਿਮਮ ਮੰਨ ਕੇ ਚੱਲ ਰਿਹਾ, ਬਟ 3 ਰੇਅਰ ਕੇਸ ਹੈ ਕਿ 3 ਜਿਹੜੇ ਨੰਬਰ ਹੈਗੇ ਗ੍ਰੇਸ ਦੇ ਉਹ ਦਿੱਤੇ ਜਾਣ। ਇਸ ਤੋਂ ਜ਼ਿਆਦਾ ਜਿਹੜੇ ਗ੍ਰੇਸ ਦੇ ਨੰਬਰ ਹੈਗੇ ਆ ਨਾ ਉਹ ਤੁਹਾਨੂੰ ਨਹੀਂ ਦਿੱਤੇ ਜਾ ਸਕਦੇ। ਡਿਪਾਰਟਮੈਂਟ ਇਸ ਗੱਲ ਨੂੰ ਕਿਉਂ ਮੰਨੂਗਾ ਕਿ ਬਈ ਸਾਡੇ ਦੁਆਰਾ ਜਿਹੜਾ ਪ੍ਰਸ਼ਨ ਪੱਤਰ ਤਿਆਰ ਕੀਤਾ ਗਿਆ ਸੀਗਾ ਉਹਦੇ ਵਿੱਚ ਇੰਨੀਆਂ ਗਲਤੀਆਂ ਸੀਗੀਆਂ ਕਿ ਸਾਨੂੰ ਜ਼ਿਆਦਾ ਗ੍ਰੇਸ ਨੰਬਰ ਦੇਣੇ ਪੈ ਗਏ? ਡਿਪਾਰਟਮੈਂਟ ਕਦੇ ਵੀ ਇਸ ਗੱਲ ਨੂੰ ਨਹੀਂ ਐਕਸੈਪਟ ਕਰਦਾ ਹੁੰਦਾ। ਸੋ ਇਸ ਕਰਕੇ ਨਾ ਜਿਹੜੇ ਗ੍ਰੇਸ ਦੇ ਜਿਹੜੇ ਨੰਬਰ ਹੁੰਦੇ ਆ ਨਾ ਉਹ ਤੁਹਾਨੂੰ ਕਦੇ ਵੀ ਜ਼ਿਆਦਾ ਨਹੀਂ ਮਿਲਦੇ ਹੁੰਦੇ। ਜੇ ਮਿਲੇ ਵੀ ਹੱਦ 2 ਮਿਲ ਸਕਦੇ ਆ, 3 ਮਿਲ ਸਕਦੇ ਆ। ਬਾਕੀ ਮੈਨੂੰ ਨਹੀਂ ਪਤਾ ਕਿ ਜਿਹੜੇ ਪ੍ਰਸ਼ਨ ਪੱਤਰ ਦੇ ਵਿੱਚ ਕਿੰਨੇ ਕੁਐਸਚਨ ਗਲਤ ਹੈਗੇ ਆ, ਕਿੰਨੇ ਪ੍ਰਸ਼ਨ ਜਿਹੜੇ ਗ੍ਰੇਸ ਵਾਲੇ ਹੈਗੇ ਆ, ਬਟ ਜਿਹੜੀ ਜਨਰਲ ਜਾਣਕਾਰੀ ਹੈਗੀ ਜੀ ਉਹ ਮੈਂ ਤੁਹਾਨੂੰ ਦੱਸ ਰਿਹਾ। ਸੇਫ ਜ਼ੋਨ ਵਾਲਾ ਕਿਹੜਾ ਪਰਸਨ ਹੋ ਸਕਦਾ ਆ? ਜਿਵੇਂ ਕਿ ਮੈਨੂੰ ਸਵੇਰੇ ਸਵੇਰੇ ਵੀ ਮੈਸੇਜ ਆਏ ਆ ਕੁਝ ਸਾਥੀਆਂ ਦੇ, YouTube ਦੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਗੱਲ ਪੁੱਛੀ ਜਾ ਰਹੀ ਹੈ ਕਿ ਸਰ ਦੱਸੋ ਕਿ ਜੇਕਰ ਸਾਡੇ ਨੰਬਰ 92 93 ਬਣ ਰਹੇ ਆ ਤੇ ਕੀ ਅਸੀਂ ਸੇਫ ਮੰਨੇ ਜਾਵਾਂਗੇ? ਸੋ ਦੋਸਤੋ, ਇਹਦੇ ਵਿੱਚ ਨਾ ਆਪਾਂ ਕਹਿ ਸਕਦੇ ਹਾਂ ਕਿ ਜਿਹਦੇ ਨੰਬਰ 94 95 ਬਣ ਰਹੇ ਆ, 93 ਬਣ ਰਹੇ ਆ, ਹੋ ਸਕਦਾ ਜਦੋਂ ਆਫੀਸ਼ੀਅਲ ਆਨਸਰ ਕੀ ਆਵੇ ਤੇ ਤੁਹਾਡੇ 4-5 ਨੰਬਰ ਵੱਧ ਜਾਣ ਤੇ ਹੋ ਸਕਦਾ 4-5 ਨੰਬਰ ਘਟ ਜਾਣ। ਸੋ ਮੈਂ ਮੰਨ ਕੇ ਚੱਲਦਾ ਜਿਹਦੇ 93 94 ਨੰਬਰ ਬਣ ਰਹੇ ਆ, ਕਾਈਂਡ ਆਫ ਸੇਫ ਹੀ ਆ ਉਹ ਪਰਸਨ। ਤੇ ਬਾਕੀ ਜਿਹੜੇ ਜਿਨ੍ਹਾਂ ਦੇ 90 ਨੰਬਰ ਆਏ ਆ, 91 92 ਆਏ ਆ, ਨਿਰਾਸ਼ ਤੁਸੀਂ ਵੀ ਨਾ ਹੋਵੋ, ਹੋ ਸਕਦਾ ਤੁਹਾਡੇ ਨੰਬਰ ਵੱਧ ਹੀ ਜਾਣ, ਨਾ ਘਟਣ। ਸੋ ਇਸ ਕਰਕੇ ਆਪਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਸੀਗੀਆਂ ਜੀ, ਇਹ ਡਿਸਕਸ ਕਰ ਲਈਆਂ ਤੇ ਜ਼ਿਆਦਾ ਐਵੇਂ ਸੋਚਣ ਦੀ ਜ਼ਰੂਰਤ ਨਹੀਂ ਹੈ। ਹੁਣ ਤਾਂ ਚਲੋ ਪੇਪਰ ਹੋ ਗਿਆ, ਜਿੰਨੀ ਤੁਸੀਂ ਮਿਹਨਤ ਕੀਤੀ ਸੀਗੀ ਉਹ ਤੁਸੀਂ ਆਪ ਦੀ ਜਿਹੜੀ ਕਾਰਗੁਜ਼ਾਰੀ ਸੀਗੀ ਪੇਪਰ ਵਿੱਚ, ਪ੍ਰੀਖਿਆ ਵਿੱਚ ਤੁਸੀਂ ਕਰ ਆਏ ਹੋ। ਤੇ ਹੁਣ ਤੁਸੀਂ ਸੈਡ ਹੋਵੋਗੇ, ਹਨਾ, ਵੀ ਚਲੋ ਠੀਕ ਹੈ, ਸੈਡ ਹੋਣਾ, ਡਿਪਰੈਸਡ ਹੋਣਾ ਥੋੜਾ ਬਹੁਤ ਕਿ ਯਾਰ ਮੈਂ ਇੰਨੀ ਮਿਹਨਤ ਕੀਤੀ ਸੀਗੀ, ਮੈਨੂੰ ਉਸ ਲੈਵਲ ਦਾ ਜਿਹੜਾ ਨਤੀਜਾ ਸੀਗਾ ਜੀ ਉਹ ਨਹੀਂ ਮਿਲਿਆ, ਤੇ ਇਹ ਗੱਲਾਂ ਸੁਭਾਵਿਕ ਨੇ। ਬਟ ਇਹਨਾਂ ਗੱਲਾਂ ਨੂੰ ਤੁਸੀਂ ਕੋਸ਼ਿਸ਼ ਕਰਿਓ, ਜਿਹਦੇ ਨਾਲ ਦਾ ਪੇਪਰ ਵਧੀਆ ਨਹੀਂ ਹੋਇਆ, ਕਿ ਯਾਰ ਚਲ ਛੱਡ, ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਤਿਆਰ ਕਰਾਂਗੇ, ਅਗਲੀ ਵਾਰੀ ਤਿਆਰੀ ਕਰਾਂਗੇ। ਹੁਣ ਜਿਹੜੇ ਓਵਰੇਜ ਹੋ ਚੁੱਕੇ ਆ ਸਾਥੀ, ਉਹਨਾਂ ਦਾ ਤਾਂ ਚਲੋ ਆਪਾਂ ਹੁਣ ਕਹਿ ਨਹੀਂ ਸਕਦੇ, ਬਟ ਚਲੋ ਫਿਰ ਵੀ ਕੋਸ਼ਿਸ਼ ਕਰਿਓ ਕਿ ਜ਼ਿਆਦਾ ਮਤਲਬ ਸਟਰੋਂਗ ਬਣ ਕੇ ਰਿਹਾ ਜਾਵੇ। ਕੋਈ ਗੱਲ ਨਹੀਂ, ਜਿਹੋ ਜਿਹਾ ਪੇਪਰ ਸੀਗਾ ਜੀ ਉਹ ਹੋ ਚੁੱਕਿਆ, ਬਾਕੀ ਤੁਸੀਂ ਜਿਹੜੀ ਮਿਹਨਤ ਕੀਤੀ ਸੀਗੀ ਉਸ ਅਕੋਰਡਿੰਗ ਤੁਸੀਂ ਆਪਦਾ ਪੇਪਰ ਦੇ ਆਏ ਹੋ। ਬਾਕੀ ਜ਼ਿੰਦਗੀ ਜੀਣ ਦੇ ਲਈ ਦੇਖੋ ਆਪਾਂ ਨੂੰ ਨਾ ਦਿਲ ਨੂੰ ਤਸੱਲੀ ਤਾਂ ਦੇਣੀ ਪੈਂਦੀ ਹੈ, ਜਿਵੇਂ 3 ਇਡੀਅਟਸ ਵਾਲੀ ਮੂਵੀ ਹੈਗੀ ਹੈ ਵੀ ਦਿਲ ਕਹਿੰਦੇ ਵੀ ਬੇਵਕੂਫ ਹੁੰਦਾ ਆ, ਬੇਵਕੂਫ ਬਣਾਈ ਰੱਖੋ ਇਹਨੂੰ। ਜੇਕਰ ਆਪਣੇ ਅਕੋਰਡਿੰਗ ਸਿਚੁਏਸ਼ਨਾਂ ਨਹੀਂ ਹੋ ਰਹੀਆਂ ਤੇ ਇਹਨੂੰ ਕਹੀ ਜਾਓ "All is well, all is well", ਕਿ ਠੀਕ ਹੈ ਯਾਰ, ਸਭ ਕੁਝ ਠੀਕ ਹੈਗਾ ਯਾਰ। ਤੁਹਾਨੂੰ ਵੀ ਦਿਲ ਨੂੰ ਸਮਝਾਉਣਾ ਪਊਗਾ ਜੇਕਰ ਤੁਹਾਡਾ ਪੇਪਰ ਕਲੀਅਰ ਨਹੀਂ ਹੋ ਰਿਹਾ। ਸੋ ਦੋਸਤੋ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਓ। Thank you so much for watching. God bless you all.